ਲੋ ਵੀ ਦੋਸਤੋ ਜਿਵੇਂ ਛੰਡ ਹੋ ਰਹੀ ਹੈ ਸ਼ੁਰੂ ਹੋਣਾ ਤੇ ਬਈਆਂ ਦਾ ਗੋਡੇ ਮੋਡੇ ਤੇ ਦਰਦਾਂ ਦੀ ਬਹੁਤ ਪ੍ਰੋਬਲਮ ਆਉਣ ਲੱਗ ਜਾਂਦੀ ਹੈ ਤੇ ਡਾਕਟਰ ਫਿਰ ਇੱਕੋ ਹੀ ਚੀਜ਼ ਕਹਿੰਦੇ ਨੇ ਕਿ ਭਾਈ ਆ ਖਾਣਾ ਜੇ ਰਣਾ ਸੌਖਾ ਜੀ ਹਾਂ ਜੀ ਹਾਂ ਬਿਲਕੁਲ ਕਿਹੜੀ ਚੀਜ਼ ਆ ਭਾਈ ਉਹ ਭਾਈ ਐਂਡ ਦੇ ਤੇ ਕਹਿੰਦੇ ਹੁੰਦੇ ਨੇ ਡਾਕਟਰ ਭਾਈ ਯਾਰ ਤੁਸੀਂ ਹੁਣ ਬੱਕਰੇ ਦਾ ਜਾਰ ਖਾ ਲਓ ਸਹੀ ਗੱਲ ਹੈ ਵੀ ਠੀਕ ਹੋ ਜਾਓਗੇ ਹੂੰ ਐਸੇ ਲਈ ਭਾਈ ਜੀ ਜਦੋਂ ਐਂਡ ਪੁਆਇੰਟ ਤੇ ਕਿਉਂ ਆਪਾਂ ਪਹਿਲਾਂ ਹੀ ਦਵਾਈਆਂ ਦਵਈਆਂ ਦਾ ਆਪਾਂ ਜਾਨੀ ਕਿ ਜਿੰਨਾ ਦੀ ਮਜਬੂਰੀ ਉਹ ਤਾਂ ਬੱਕਰੀਆਂ ਖਾਣੀ ਪੈਂਦੀ ਆ ਹੂੰ ਆਪਾਂ ਰੁਟੀਨ ਚੀ ਮੈਡੀਸਨ ਖਾਈ ਜਾਂਦੇ ਆ ਖਾਲੀ ਗੋਲੀ ਆ ਖਾਲੀ ਛੱਡ ਕੇ ਸਰੀਰ ਨੂੰ ਲਾਓ ਖਰਾਕਾਂ ਤੇ ਠੀਕ ਹੈ ਦੇਸੀ ਖਰਾਕ ਤੇ ਜਿਹੜੀ ਬੱਕਰੇ ਦਾ achar ਹੋ ਗਿਆ ਮੁਰਗੇ ਦਾ achar ਹੋ ਗਿਆ ਤੇ ਮੱਛੀ ਦਾ achar ਹੋ ਗਿਆ ਠੀਕ ਹੈ ਹਾਂ ਜੀ ਬਈ ਮਿਲੂਗਾ ਕਿਥੋਂ ਕਿਥੋਂ ਆਪਾਂ ਨੂੰ ਇਹ ਇਹ ਮਿਲੂਗਾ ਬਾਈ ਜੀ ਆਪਾਂ ਨੂੰ ਲੋਂਗੋ ਵਾਲ ਮੇਨ ਬ੍ਰਾਂਚ ਆ ਜਿੱਥੇ ਆਪਣਾ ਬਣਦਾ ਤੇ ਇਹ ਹੈਗਾ ਬੜਬਰ ਟੂਲ ਪਲਾਜ਼ਾ ਜਦੋਂ ਆਪਾਂ ਸੰਗਰੂਰ ਤੋਂ ਬਠਿੰਡੇ ਵੱਲ ਜਾਂਦੇ ਆ ਠੀਕ ਹੈ ਜਦ ਚੰਡੀਗੜ੍ਹ ਤੋਂ ਬਠਿੰਡਾ ਕਹ ਲੋ ਬਠਿੰਡੇ ਤੋਂ ਚੰਡੀਗੜ੍ਹ ਕਹ ਲੋ ਠੀਕ ਹੈ ਬੜਬਰ ਟੂਲ ਪਲਾਜ਼ਾ ਤੇ ਆ ਬੜਬਰ ਟੂਲ ਪਲਾਜ਼ਾ ਜੀ ਸਾਰੇ ਸੱਜਣ ਜਾਣਦੇ ਆ 10 ਤੋਂ ਲੈ ਕੇ ਸ਼ਾਮ ਨੂੰ 7 ਵਜੇ ਦੇ ਤੱਕ ਤੁਸੀਂ ਇੱਥੋਂ ਇਹ ਹਜ਼ਾਰ ਲੈ ਸਕਦੇ ਹੋ ਠੀਕ ਹੈ ਅਗਰ ਤੈਨੂੰ ਤੁਹਾਨੂੰ ਇੱਥੋਂ ਨਹੀਂ ਮਿਲਦਾ ਜੀ ਤੁਸੀਂ ਸਾਨੂੰ ਫੋਨ ਕਰੋ ਆਰਡਰ ਬੁੱਕ ਕਰਾਓ ਤੁਹਾਡੇ ਘਰ ਤੱਕ ਅਸੀਂ ਪਹੁੰਚਾਵਾਂ ਠੀਕ ਹੈ हां जी हां लोए मित्रों नंबर 1 ਕੰਮ ਹੈ ਬਾਈਨਾਂ ਦਾ ਕਿਉਂਕਿ ਕਿੰਨੇ ਚਿਰ ਹੋ ਗਿਆ ਬਾਈ ਕਰ ਦੇਣਾ ਆਪਾਂ ਨੂੰ ਬਾਈ ਤੀਜਾ ਸਾਲ ਹੈ ਜੀ ਇਸ ਵਾਰੀ ਤੀਜਾ ਸਾਲ ਹੈਗਾ ਹਾਂ ਜੀ ਟਾਪ ਦਾ ਕੰਮ ਹੈਗਾ ਬਹੁਤ ਵਧੀਆ ਜੀ ਟਾਪ ਦਾ ਦੇਖੋ ਇਹ ਆ ਜੀ ਸਾਡੀ ਨਾ ਗਰੰਟੀ ਹੈ ਦੋ ਦਿਨ ਹਮ ਦੇਖੋ ਅਸੀਂ ਕਹਿੰਦੇ ਵੀ ਕਸਟਮਰ ਜੀ ਆਪਦਾ ਪੈਸਾ ਲਾਵੇ ਉਹਨੂੰ ਚੀਜ਼ ਵਧੀਆ ਲੱਗੇ ਫੇਰ ਸਾਨੂੰ ਸਕੂਨ ਆ ਹਮ ਠੀਕ ਹੈ ਤੁਹਾਨੂੰ ਨਹੀਂ ਵਧੀਆ ਲੱਗਿਆ ਤੁਹਾਨੂੰ ਥੋੜਾ ਖਰਾਬ ਹੋ ਗਿਆ ਤੁਸੀਂ ਸਾਨੂੰ ਵਾਪਸ ਕਰੋ ਹਮ ਠੀਕ ਹੈ ਜੀ ਆਪਦੇ ਪੈਸੇ ਚ ਦੋ ਦਿਨ ਖਾ ਲਓ ਜੇ ਫੇਰ ਵੀ ਨਹੀਂ ਵਧੀਆ ਲੱਗਦਾ ਤਾਂ ਵੀ ਵਾਪਸ ਕਿਹੜੇ ਕਿਹੜੇ ਚਾਰ ਹੁੰਦੇ ਨੇ ਆਪਣੇ ਕੋਲ ਆਪਣੇ ਕੋਲ ਬੱਕਰੇ ਦਾ ਮੱਛੀ ਦਾ ਤੇ ਦੇਸੀ ਮੁਰਗੇ ਦਾ ਤੇ ਗਰੰਟੀ ਕਿਨੇ ਚਰਦੀ ਐ ਇੱਕ ਮਹੀਨੇ ਦੀ ਫ੍ਰਿਜ ਦੇ ਵਿੱਚ ਹੈ ਜੀ ਉੱਲੀ ਲੱਗ ਜਾ ਖੱਟਾ ਹੋ ਜਾ ਕੋਈ ਵੀ ਪ੍ਰੋਬਲਮ ਆ ਜਾ ਠੀਕ ਹੈ ਜੀ ਇਹਨੂੰ ਪਾਣੀ ਨਾ ਲੱਗਣ ਦਿਓ ਹੱਥ ਨਾਲ ਨਾ ਕੱਢੋ ਚਮਚੇ ਯੂਜ਼ ਕਰੋ ਬਸ ਤੇ ਡਿਲੀਵਰੀ ਕਿੱਥੇ ਕਰ ਦਾਂਗੇ ਆਲ ਪੰਜਾਬ ਜੀ ਆਲ ਪੰਜਾਬ ਹਾਂਜੀ ਪਰਚਾ ਵਾਲਾ ਤਾਂ ਨਹੀਂ ਲੈਂਦੇ ਖਰਚਾ ਨਾਰਮਲੀ ਥੋੜਾ ਹੀ ਲੈਣਿਆ ਜੀ ਠੀਕ ਹੈ ਹਾਂ ਜੀ ਕਰੇ ਬੈਠੇ ਮੰਗਾ ਸਕਦੇ ਨੇ ਹਾਂ ਜੀ ਕਰੇ ਬੈਠੇ ਆਰਡਰ ਕਰ ਸਕਦੇ ਜਿਹੜੇ ਭਰਾ ਸੋਚਦੇ ਨੇ ਕਿ ਰੰਦਾਵਿਆਂ ਦਾ ਦੇਸੀ ਬੱਕਰੇ ਦੇਸੀ ਮੁਰਗੇ ਤੇ ਮੱਸੀ ਦਾ ਆਚਾਰ ਖਾਣਾ ਹੈਗਾ ਤੇ ਬਾਈ ਮੰਗਾਉਣਾ ਆਪਾਂ ਘਰੇ ਬਹਿ ਕੇ ਤਾਂ ਆਰਡਰ ਕਰ ਦੋ ਬਾਈ ਜੀ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈ ਇਹ ਨੰਬਰ ਦੇ ਉੱਤੇ ਕਾਲ ਕਰ ਲਓ ਬਾਈ ਜੀ ਤੇ ਜਿਹੜਾ ਕੋਈ ਭਰਾ ਬਠਿੰਡੇ ਤੋਂ ਚੰਡੀਗੜ੍ਹ ਤੋਂ ਜਾ ਰਿਹਾ ਬੜਬੜ ਟੂਲ ਪਲਾਟ ਦੇ ਉੱਤੇ ਬਾਈ ਜੀ ਬੈਠੇ ਨੇ ਬਾਪੂ ਜੀ ਬੈਠੇ ਨੇਗੇ ਤੇ ਇਹਨਾਂ ਤੋਂ ਜਾ ਕੇ ਅੱਧਾ ਕਿਲੋ ਕਿਲੋ ਦੀ ਪੈਕਿੰਗ 2 ਕਿਲੋ ਦੀ ਪੈਕਿੰਗ 5 ਕਿਲੋ ਦੀ ਪੈਕਿੰਗ ਜਿਹੜੀ ਮਿਲ ਜੂਗੀ ਬਾਈ ਜੀ ਮੈਂ ਇੱਕ ਮੈਸੇਜ ਦੇਣਾ ਚਾਹਣਾ ਦਿਓ ਜੀ ਵੀ ਤੁਸੀਂ ਪ੍ਰਵਾਸੀਆਂ ਦਾ ਦੇਖ ਲਓ ਅੱਜ ਕੱਲ ਆਪਣੇ ਪੰਜਾਬ ਵਾਲੇ ਮੁੰਡਿਆਂ ਦੇ ਕਿੰਨਾ ਧਾਵਾ ਬੋਲ ਰਹੇ ਨੇ ਤਾਂ ਇੱਕ ਵਾਰੀ ਪੰਜਾਬੀ ਬੰਦਿਆਂ ਨੂੰ ਵੀ ਜਰੂਰ ਮੌਕਾ ਦਿਓ ਇਹ ਬਾਪੂ ਜੀ ਬੈਠੇ ਨੇ ਆ ਮੁੰਡਾ ਬੈਠਾ ਤੁਸੀਂ ਇਹ ਸਾਡੀ ਦੇਸੀ ਰੈਸਪੀ ਨੂੰ ਥੋੜੇ ਆਪਦੇ ਪੰਜਾਬ ਦੇ ਆਸੀਂ ਸਾਨੂੰ ਇੱਕ ਵਾਰੀ ਜਰੂਰ ਮੌਕਾ ਦਿਓ ਇੱਥੋਂ ਜਰੂਰ ਟੇਸਟ ਕਰੋ ਨਹੀਂ ਪਸੰਦ ਲੱਗੇ ਤਾਂ ਅੱਗੇ ਪ੍ਰਮੋਟ ਨਾ ਕਰੋ ਜੇ ਤੁਹਾਨੂੰ ਪਸੰਦ ਲੱਗਦਾ ਤਾਂ ਅੱਗੇ ਦੀ ਅੱਗੇ ਦੱਸ ਸਹੀ ਗੱਲ ਹੈ ਲਓ ਮਿੱਤਰੋ ਨੰਬਰ ਸਕਰੀਨ ਦੇ ਉੱਤੇ ਚੱਲੇ ਜਾਂਦਾ ਹੈ ਇਹ ਨੰਬਰ ਤੇ ਕਾਲ ਕਰਕੇ ਤੁਸੀਂ ਘਰੇ ਬੈਠੇ ਆਰਡਰ ਕਰ ਸਕਦੇ ਹੋਗੇ ਤੇ ਜਿਹੜੇ ਭਰਾ ਏਅਰ ਰੋਡ ਦੇ ਉੱਤੇ ਲੰਘਦੇ ਨੇਗੇ ਉਹ ਇੱਥੋਂ ਆ ਕੇ ਲੈ ਜਾ ਵੀ ਸਕਦੇ ਬਿਲਕੁਲ ਜੀ ਬਿਲਕੁਲ ਚੱਕ ਲਓ ਫੋਨ ਤੇ ਕਰ ਲਓ ਆਰਡਰ ਧੰਨਵਾਦ ਧੰਨਵਾਦ